ਭਗਵੰਤ ਮਾਨ ਸਾਹਿਬ ਨੂੰ ਇਹ ਅਪੀਲ ਕਰਦਾ ਬਾਈ, ਤੁਸੀਂ ਮੇਰੇ ਕੱਪੜੇ ਪਾ ਕੇ ਕਮੇਡੀ ਕਰਦੇ ਰਹੇ ਹੋ। ਇਹਨਾਂ ਬੱਚਿਆਂ ਦੇ ਉੱਤੇ ਕਹਿ ਕੇ ਗੁਰਦਾਸ ਮਾਨ ਸਾਹਿਬ ਨੂੰ ਗੀਤ ਵੀ ਗਵਾਇਆ ਸੀਗਾ। ਅੱਜ ਬਰਨਾਲੇ ਦੇ ਜਿਹੜੇ ਤੁਹਾਡੀ ਪਾਰਟੀ ਦੇ ਆਗੂ ਨੇ, ਉਹਨਾਂ ਲਹੂ ਲੁਹਾਨ ਕਰ ਰਹੇ ਨੇ। ਔਰ ਸਾਡੀ ਬੱਚੀ ਦੇ ਜਿਹੜੇ ਮੈਡਲ ਨੇ ਬਾਈ ਜੀ, ਜੇਸੀਬੀ ਨੇ ਜਿਹੜੀ ਕੁੜੀ ਨੈਸ਼ਨਲ ਲੈਵਲ ਦੇ ਮੈਡਲ ਜਿੱਤ ਕੇ ਲਿਆਈ ਹੈ ਪੂਜਾ, ਉਹ ਝੁੱਗੀ ਤੀ ਬਾਈ ਜੀ ਸਾਹਮਣੇ ਤੋੜ ਕੇ ਇਹਨਾਂ ਨੇ ਚਕਨਾਚੂਰ ਕਰਤੀ।
ਤਹਿਸੀਲਦਾਰ ਨੇ, ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਵੀ ਚਲੋ ਤੁਹਾਨੂੰ ਜਗ੍ਹਾ ਦਿਖਾਉਂਦੇ ਹਾਂ। ਮੈਂ ਕਿਹਾ ਦਿਖਾਓ, ਅਸੀਂ ਅੱਜ ਹੀ ਉਠਾ ਦਿੰਦੇ ਹਾਂ। ਸਾਨੂੰ ਇੱਥੇ ਬਹਾ ਕੇ ਲੈ ਗਏ ਇਹ ਗੱਡੀ ਦੇ ਵਿੱਚ ਪੰਜ ਸੱਤ ਇਹ ਜੋਗੀਆਂ ਨੂੰ। ਉਦੋਂ ਮੁੜ ਕੇ ਸਾਨੂੰ ਕਹਿੰਦੇ ਅਸੀਂ ਮੰਡੀ ਚਲੋ, ਸਾਨੂੰ ਉਹ ਪੱਖੋ ਕੰਚਾ ਪੁਲਿਸ ਉੱਥੇ ਲੈ ਗਏ। ਇਹ ਕਹਿੰਦਾ ਸਾਨੂੰ ਇਹਨਾਂ ਨੇ ਜਗ੍ਹਾ ਦਿਖਾਉਣ ਦੀ ਬਜਾਏ ਸਾਡਾ ਧੋਖਾ ਕਰੇ। ਉਦੋਂ ਮੁੜ ਕੇ ਇਹਨਾਂ ਨੇ ਇੱਥੇ ਤਸ਼ੱਦਦ ਕੀਤਾ, ਬੱਚਿਆਂ ਦੀ ਵੀ ਕੁੱਟਮਾਰ ਕਰੀ, ਔਰਤਾਂ ਦੀ ਵੀ ਕੁੱਟਮਾਰ ਕਰੀ। ਜੇਸੀਬੀ ਮਸ਼ੀਨ ਭੇਜ ਕੇ ਡਾਣਾ ਸਿੱਟ ਇੱਕ ਝੁੱਗੀ ਤੇ ਜਿਹੜੀ ਔਰਤ ਪ੍ਰੈਗਨੈਂਟ ਸੀ ਉਹਦਾ ਨੁਕਸਾਨ ਕਿੰਨਾ ਹੋ ਜਾਣਾ ਸੀਗਾ।
ਇੱਥੋਂ ਦੀ ਅਫਸਰਸ਼ਾਹੀ ਨੇ ਔਰ ਇੱਥੋਂ ਦੇ ਜਿਹੜੇ ਲੀਡਰ ਨੇਗੇ, ਉਹਨਾਂ ਬੰਦਿਆਂ ਨੇ ਆਪਦੀ ਹਉਮੈ ਨੂੰ ਪੱਠੇ ਪਾਉਂਦਿਆਂ ਕੱਲ ਬੇਕਿਰਕੀ ਨਾਲ ਇਹਨਾਂ ਦੀਆਂ ਝੁੱਗੀਆਂ ਢਾਹ ਦਿੱਤੀਆਂ। ਅਫਸਰੋ, ਉਹ ਸਾਰੇ ਵੀਰੋ, ਇਹਨਾਂ ਧੀਆਂ ਤੇ ਤਰਸ ਕਰੋ, ਥੋੜਾ ਜਿਹਾ ਤਰਸ ਕਰੋ।
ਬਰਨਾਲੇ ਦੇ ਵਿੱਚ ਜੋ ਕੰਮੀਆਂ ਦੇ ਵਿਹੜੇ ਦੇ ਵਿੱਚ ਉਜਾੜਾ ਪਾਇਆ, ਉਹ ਸਰਕਾਰ ਨੇ ਜਿਹੜੀ ਗੱਲ ਕਰਦੀ ਹੁੰਦੀ ਸੀ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਕੰਮੀਆਂ ਦੇ ਵਿਹੜੇ ਉਜਾੜ ਦਿੱਤੇ ਆ, ਕੰਮੀਆਂ ਦੇ ਸਿਰ ਦੀਆਂ ਛੱਤਾਂ ਢਾਹ ਦਿੱਤੀਆਂ ਤੇ ਕਿਹਾ ਗਿਆ ਕਿ ਇੱਥੋਂ ਨਿਕਲ ਜਾਓ, ਇਹ ਜਗ੍ਹਾ ਹੁਣ ਤੁਹਾਡੀ ਨਹੀਂ ਹੈ। ਸਾਡੇ ਨਾਲ ਜਿਹੜੇ ਹੈ ਸਾਥੀ ਨੇ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਕੱਲ ਵੀ ਇੱਥੇ ਸੀ, ਕਾਮਰੇਡ ਸਾਹਿਬ ਨੇ, ਨਾਲ ਬਾਈ ਸਮਾਜ ਸੇਵੀ ਨੇ ਜਿਹੜੇ ਇੱਥੇ ਬੱਚਿਆਂ ਨੂੰ ਵੀ ਪੜ੍ਹਾਉਂਦੇ ਨੇ। ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਕਾਮਰੇਡ ਸਾਹਿਬ, ਤੁਸੀਂ ਕੱਲ ਇੱਥੇ ਮੌਜੂਦ ਸੀ, ਕੀ ਕੁਝ ਇਹਨਾਂ ਨਾਲ ਵਾਪਰਿਆ? ਕੀ ਇਹ ਮਨੁੱਖ ਨਹੀਂ ਹੈ? ਕੀ ਇਹਨਾਂ ਦਾ ਧਰਤੀ ਤੇ ਰਹਿਣ ਦਾ ਅਧਿਕਾਰ ਨਹੀਂ ਹੈ? ਕੀ ਇਸ ਧਰਤੀ ਤੇ ਉਹਨਾਂ ਦਾ ਹੀ ਰਹਿਣ ਦਾ ਅਧਿਕਾਰ ਹੈ ਜਿਹੜੇ ਆਪਣੇ ਆਪ ਨੂੰ ਉਹ ਕਹਿੰਦੇ ਨੇ ਕਿ ਸਰਮਾਏਦਾਰ ਕਹਿੰਦੇ ਨੇ? ਆਮ ਮਨੁੱਖ ਦਾ, ਆਮ ਬੰਦੇ ਦਾ, ਗਰੀਬ ਮਜ਼ਦੂਰ ਦਾ ਇਸ ਧਰਤੀ ਰਹਿਣ ਦਾ ਅਧਿਕਾਰ ਨਹੀਂ ਹੈ?
ਕੱਲ ਮੈਂ ਕਾਮਰੇਡ ਖੁਸ਼ੀਆ ਸਿੰਘ, ਜ਼ਿਲ੍ਹਾ ਸਕੱਤਰ ਸੀਪੀ ਬਰਨਾਲਾ। ਇਹਨਾਂ ਦੇ ਲਗਭਗ ਜੀ ਮੈਨੂੰ ਮੈਨੂੰ ਚਾਲੀ ਪੰਤਾਲੀ ਸਾਲ ਹੋ ਗਏ ਇੱਥੇ। ਟੋਏ ਹੁੰਦੇ ਸੀ ਵੱਡੇ ਵੱਡੇ ਛੱਪੜ ਸੀ, ਉਹਨਾਂ ਨੇ ਕਿਸੇ ਨੇ ਚਾਰ ਟਰਾਲੇ ਲਿਆਂਦੇ, ਕਿਸੇ ਨੇ ਪੰਜ ਟਰਾਲੇ ਲਿਆਂਦੇ, ਤੇ ਇਹ ਛੱਪੜ ਭਰਿਆ ਇਹਨਾਂ ਨੇ।
ਹੂੰ
ਉਸ ਤੋਂ ਬਾਅਦ ਇੱਥੇ ਕਈ ਸਰਕਾਰਾਂ ਆਈਆਂ, ਕਿਸੇ ਵੀ ਸਰਕਾਰ ਨੇ ਵੋਟਾਂ ਤਾਂ ਬਣਾਈਆਂ ਇਹਨਾਂ ਦੇ ਨਾਂ ਤੇ, ਵੋਟਾਂ ਹੀ ਬਣਾਈਆਂ, ਕਾਰਡ ਵੀ ਬਣਾਏ ਇਹਨਾਂ ਦੇ, ਆਧਾਰ ਕਾਰਡ ਵੀ ਬਣਾਏ, ਰਾਸ਼ਨ ਕਾਰਡ ਵੀ ਬਣੇ, ਪਰ ਇਹਨਾਂ ਨੂੰ ਇੱਥੇ ਵਿਸ਼ਵਾਸ ਹੀ ਦਵਾਇਆ ਵੀ ਤੁਹਾਨੂੰ ਇੱਥੇ ਇਹ ਝੁੱਗੀਆਂ ਦੇ ਵਿੱਚ ਰਹਿਣ ਬਸੇਰਾ ਕਰਾਂਗੇ, ਇੱਥੇ ਪੱਕਾ ਜਗ੍ਹਾ ਦੇਵਾਂਗੇ।
ਹੂੰ ਹੂੰ ਠੀਕ ਹੈ।
ਪਰ ਹੁਣ ਜਿਹੜੀ ਇਹ ਆਮ ਪਾਰਟੀ ਸਰਕਾਰ ਦਾ ਚੇਅਰਮੈਨ ਆ ਮੰਨਾ ਸਿੰਘ, ਉਹਦੇ ਨਾਲ ਸਾਡੀ ਲਗਭਗ ਦੋ ਮਹੀਨੇ ਤੋਂ ਗੱਲਬਾਤ ਲਗਾਤਾਰ ਚੱਲਦੀ ਆ ਰਹੀ ਆ, ਜਿਹਦੇ ਵਿੱਚ ਸੰਯੁਕਤ ਮੋਰਚੇ ਦੇ ਕਨਵੀਨਰ ਰਜਿੰਦਰ ਦਲਾਕਾ ਜੀ, ਅ, ਜਰਨੈਲ ਸਿੰਘ ਅ, ਉਗਰਾਹਾਂ ਦੇ ਆਗੂ ਆ ਕੇ ਬਦਰਾ ਜੀ, ਬਹਿ ਕੇ ਮੀਟਿੰਗ ਹੋਈ ਵੀ ਜਦੋਂ ਅਸੀਂ ਇਹਨਾਂ ਨੂੰ ਉਠਾਵਾਂਗੇ, ਇਹਦੇ ਬਦਲਵੇਂ ਰੂਪ ਦੇ ਵਿੱਚ ਇਹਨਾਂ ਨੂੰ ਜਗ੍ਹਾ ਦੇਵਾਂਗੇ ਅਸੀਂ।
ਹੂੰ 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 ਹੂੰ
ਸਾਡੀ ਬਹਿ ਕੇ ਬਕਾਇਦਾ ਮੀਟਿੰਗ ਹੋਈ।
ਹਾਂ
ਅਸੀਂ ਕਿਹਾ ਵੀ ਠੀਕ ਆ, ਵੀ ਜੇ ਤੁਸੀਂ ਬਦਲਵੇਂ ਰੂਪ ਦੇ ਵਿੱਚ ਜਗ੍ਹਾ ਦੇ ਦਿਓਗੇ, ਅਸੀਂ ਇੱਥੋਂ ਉਹਨਾਂ ਨੂੰ ਉਠਾ ਦਿਆਂਗੇ, ਮਾਨ ਸਨਮਾਨ ਉਠਾ ਲਾਂਗੇ, ਪਰ ਪਰ ਤੁਸੀਂ ਧੱਕਾ ਨਾ ਕਰੋ।
ਹੂੰ
ਸਰਕਾਰ ਦੀਆਂ ਚਿੱਠੀਆਂ ਨੇ, ਆਹ ਸਰਕਾਰ ਦੀਆਂ ਨੋਟੀਫਿਕੇਸ਼ਨ ਹੈ ਵੀ ਤੁਸੀਂ ਇਹਨਾਂ ਨੂੰ ਜਗ੍ਹਾ ਦਿੱਤੇ ਬਗੈਰ ਠਾਉਣਾ ਠਾਉਣਾ ਨਹੀਂ ਹੈ।
ਹੂੰ
ਪਰ ਚੌਥੇ ਰਾਤ ਨੂੰ ਮੇਰੀ ਗੱਲ ਹੋਈ ਫੇਰ ਇਹਦੇ ਨਾਲ। ਮੈਂ ਕਿਹਾ ਜੀ ਤੁਸੀਂ ਉੱਥੇ ਜੇਸੀ ਮਸ਼ੀਨ ਭੇਜ ਕੇ ਡਾਣਾ ਸਿੱਟ ਇੱਕ ਝੁੱਗੀ ਤੇ, ਜਿਹੜੀ ਔਰਤ ਪ੍ਰੈਗਨੈਂਟ ਸੀ, ਉਹਦਾ ਨ- ਨ- ਨੁਕਸਾਨ ਕਿੰਨਾ ਹੋ ਜਾਣਾ ਸੀਗਾ।
ਹੂੰ ਹੂੰ
ਕਹਿੰਦਾ ਸਾਤੋਂ ਗਲਤੀ ਹੋ ਗਈ, ਆਪਾਂ ਤਾਂ ਬਹਿਨੇ ਆ। ਕੱਲ ਬੈਠਣ ਦੀ ਬਜਾਏ ਜਦੋਂ ਉੱਥੇ ਇੱਥੇ ਫੋਰਸ ਲਾਤੀ ਇਹਨਾਂ ਨੇ, ਜੇਸੀ ਮਸ਼ੀਨਾਂ ਆ ਗਈਆਂ, ਟਰੈਕਟਰ ਲਿਆਂਦੇ, ਪ- ਪੁਲਿਸ ਆ ਗਈ।
ਹੂੰ
ਜਦੋਂ ਮੈਂ ਇੱਥੇ ਆਇਆ, ਇੱਥੇ ਜਿਹੜਾ ਇੰਪਰੂਵਮੈਂਟ ਟਰੱਸਟ ਦਾ ਐਕਸ਼ਨ ਸੀਗਾ, ਉਹ ਕ- ਆਪਦੀ ਐ- ਐਡ ਦੇ- ਦੇ ਰਿਹਾ ਸੀ ਐਡ ਵੀ ਜੀ ਜੋ ਸਾਨੂੰ ਸਾਡੀ ਜਗ੍ਹਾ ਰੋਕੀ ਹੋਈ ਆ, ਅਸੀਂ ਇਹ ਜਗ੍ਹਾ ਨੂੰ ਕੁਆਇਰ ਆਪਣੀ ਕ- ਕਰਕੇ ਇੱਥੇ ਇੱਥੇ ਸਕੀਮਾਂ ਬਣਾਉਣੀਆਂ ਨੇਗੀਆਂ, ਅਸੀਂ ਅਸੀਂ ਇਹਨਾਂ ਨੂੰ ਜਗ੍ਹਾ ਅ, ਦੇਣੀ ਆ ਜੀ।
ਹੂੰ
ਇਹ ਜਾਂਦੇ ਨਹੀਂ ਜੀ, ਮੰਨਦੇ ਨਹੀਂ। ਮੈਂ ਕਿਹਾ, ਮੈਂ ਕਿਹਾ ਜੀ ਦੱਸੋ, ਜਦੋਂ ਤੁਹਾਡੇ ਨਾਲ ਕਮਿਟਮੈਂਟ ਹੋਈ ਆ, ਅੱਜ ਚੇਅਰਮੈਨ ਨਾਲ ਗੱਲਬਾਤ ਕਰਨ ਦੀ ਗੱਲ ਹੋਈ ਸੀ ਵੀ ਅਸੀਂ ਠਾਲਾਂਗੇ ਇਹਨਾਂ ਨੂੰ, ਵੀ ਤੁਸੀਂ ਜਿਹੜੀ ਗੱਲ ਥਾਂ ਤੁਹਾਡੇ ਨਾਲ ਗੱਲ ਹੋਈ ਸੀ ਵੀ ਮੰਡੀ ਬੋਰਡ ਦੇ ਵਿੱਚ ਜਗ੍ਹਾ ਪਈ ਆ, ਵੀ ਉਹਨੂੰ ਜਗ੍ਹਾ ਨੂੰ ਸਮਾਰ ਦਿਓ, ਉੱਥੇ ਪਾਣੀ ਦਾ ਪ੍ਰਬੰਧ ਕਰ ਦਿਓ, ਲਾਈਟਾਂ ਦਾ ਪ੍ਰਬੰਧ ਕਰ ਦਿਓ, ਉਹ ਬ- ਟੋਏ ਨੇਗੇ, ਉਹਨਾਂ ਨੂੰ ਟੋਇਆਂ ਨੂੰ ਭਰ ਦਿਓ, ਚਲੋ ਅਸੀਂ ਅੱਜ ਹੀ ਠਾਲਦੇ ਹਾਂ।
ਹੂੰ ਹੂੰ ਹੂੰ
ਪਰ ਇਹਨਾਂ ਨੇ ਕੀ ਕੀਤਾ ਸਾਡੇ ਨਾਲ, ਤਹਿਸੀਲਦਾਰ ਨੇ, ਇੱਥੋਂ ਦੇ ਅ, ਪੁਲਿਸ ਪ੍ਰਸ਼ਾਸਨ ਨੇ, ਵੀ ਚਲੋ ਤੁਹਾਨੂੰ ਜਗ੍ਹਾ ਦਿਖਾਉਂਦੇ ਹਾਂ। ਮੈਂ ਕਿਹਾ ਦਿਖਾਓ, ਅਸੀਂ ਅੱਜ ਹੀ ਠਾ ਦਿੰਦੇ ਹਾਂ। ਸਾਨੂੰ ਇੱਥੇ ਬਹਾ ਕੇ ਲੈ ਗਏ ਇਹ ਗੱਡੀ ਦੇ ਵਿੱਚ ਪੰਜ ਸੱਤ ਇਹ ਅ, ਜੋਗੀਆਂ ਨੂੰ। ਅ, ਉਦੋਂ ਮੁੜ ਕੇ ਸਾਨੂੰ ਕਹਿੰਦੇ ਵੀ ਅਸੀਂ ਮੰਡੀ ਚਲੋ। ਸਾਨੂੰ ਉਹ ਕ- ਪੱਖੋ ਕੰਚਾ ਪੁਲਿਸ ਉੱਥੇ ਲੈ ਗਏ। ਕਹਿੰਦੇ ਅ ਜਦੋਂ ਅਸੀਂ ਰੌਲਾ ਰੱਪਾ ਪਾਇਆ, ਸਾਨੂੰ ਜਾ ਕੇ ਉੱਥੇ ਚੀਮਿਆਂ ਦੇ ਅੱਗੇ ਜਾ ਕੇ ਇਹਨਾਂ ਨੇ ਛੱਡਤਾ। ਉਸ ਤੋਂ ਬਾਅਦ ਇੱਥੋਂ ਜਿਹੜੀਆਂ ਔਰਤਾਂ ਰੋ- ਰੋਕਦੀਆਂ ਸੀਆਂ, ਉਹਨਾਂ ਨੂੰ ਚੱਕ ਕੇ ਲੈ ਗਏ, ਉਹਨਾਂ ਨੂੰ ਵੀ ਅਸੀਂ ਉੱਥੇ ਹੀ ਰੋਕਿਆ ਜਾ ਕੇ ਲਾ ਕੇ ਲੈ ਕੇ। ਇਹ ਕਹਿੰਦਾ ਸਾਨੂੰ ਇਹਨਾਂ ਨੇ ਜਗ੍ਹਾ ਦਿਖਾਉਣ ਦੀ ਬਜਾਏ ਸਾਡਾ ਧੋਖਾ ਕਰੇ। ਉਦੋਂ ਮੁੜ ਕੇ ਇਹਨਾਂ ਨੇ ਇੱਥੇ ਤਸ਼ੱਦਦ ਕੀਤਾ, ਬੱਚਿਆਂ ਦੀ ਵੀ ਕੁੱਟਮਾਰ ਕਰੀ, ਔਰਤਾਂ ਦੀ ਵੀ ਕੁੱਟਮਾਰ ਕਰੀ।
ਹੂੰ
ਇਹ ਜੋ ਕਮਿਟਮੈਂਟ ਹੋਈ ਸੀ ਜਥੇਬੰਦੀਆਂ ਨਾਲ, ਉਸ ਕਮਿਟਮੈਂਟ ਦੇ ਮੁਤਾਬਕ ਮੈਂ ਤ- ਤਹਿਸੀਲਦਾਰ ਸਾਹਿਬ ਨੂੰ ਤੇ ਐਕਸ਼ਨ ਨੂੰ ਉਹ ਨੋਟੀਫਿਕੇਸ਼ਨ ਵੀ ਦਿਖਾ ਸਰਕਾਰ ਦਾ ਵੀ ਆਹ ਸਰਕਾਰ ਦਾ ਨੋਟੀਫਿਕੇਸ਼ਨ ਆ, ਸਰਕਾਰ ਸਥਾਨਕ ਸਰਕਾਰਾਂ ਦਾ, ਵੀ ਜਿੰਨਾ ਚਿਰ ਤੁਸੀਂ ਬਦਲਵਾਂ ਪ੍ਰਬੰਧ ਨਹੀਂ ਕਰਦੇ, ਕਿਸੇ ਨੂੰ ਤੁਸੀਂ ਉੱਥੇ ਠਾ ਨਹੀਂ ਸਕਦੇ।
ਹੂੰ ਹੂੰ
ਪਰ ਉਹ ਕਹਿੰਦੇ ਨਹੀਂ ਜੀ, ਇਹ ਸਾਨੂੰ ਦੇਖਣ ਦੀ ਲੋੜ ਨਹੀਂ ਹੈ। ਇਸ ਲਈ ਜੋ ਕੱਲ ਹੋਇਆ, ਲਹੂ ਲੁਹਾਨ ਕੀਤਾ ਇਹਨਾਂ ਨੇ, ਬਹੁਤ ਧੱਕੇਸ਼ਾਹੀ ਕੀਤੀ ਹੈ, ਗਰੀਬਾਂ ਦਾ ਜ਼ੁਲਮ ਕੀਤਾ ਇਹਨਾਂ ਨੇ। ਅਸੀਂ ਇਸ ਦੀ ਸੀਪੀਆਈ ਵੱਲੋਂ ਇਸ ਦੀ ਪੂਰੀ ਨਿੰਦਿਆ ਕਰਦੇ ਹਾਂ ਵੀ ਇਹਨੂੰ ਬ- ਸਾਡੇ ਨਾਲ ਕਮਿਟਮੈਂਟ ਕਰਕੇ ਚੇਅਰਮੈਨ ਦੇ ਨਾਲ ਉਦੋਂ ਮੁੜ ਕੇ ਪੁਲਿਸ ਦੀਆਂ ਧਾਰਾਂ ਲਿਆ ਕੇ ਇਹ ਜ਼ਬਰ ਕੀਤਾ, ਇਹਦੀ ਅਸੀਂ ਨਿਖੇਧੀ ਕਰਦੇ ਹਾਂ।
ਤੁਸੀਂ ਕਿੰਨੇ ਸਮੇਂ ਤੋਂ ਇਹਨਾਂ ਨਾਲ ਜੁੜੇ ਹੋਏ ਇੱਥੇ ਬੱਚਿਆਂ ਨੂੰ ਪੜ੍ਹਾ?
ਹਾਂ ਬਾਈ ਜੀ, ਮੈਂ ਸਮਾਜ ਸੇਵੀ ਭਾਨ ਸਿੰਘ ਜੱਸੀ ਹਾਂ।
ਹੂੰ
ਅਸੀਂ ਲਗਭਗ ਦੋ ਹਜ਼ਾਰ ਛੇ 'ਚ ਇੱਥੇ ਪਹਿਲੀ ਕਲਾਸ ਲਾਈ ਸੀਗੀ। ਇੱਥੇ ਬਹੁਤ ਵੱਡਾ ਟੋਬਾ ਹੁੰਦਾ ਸੀਗਾ।
ਹੂੰ
ਇਹਨਾਂ ਨੂੰ ਫ੍ਰੀ ਪੜ੍ਹਾ ਰਹੇ ਹਾਂ ਲਗਭਗ ਪੱਚੀ ਤੀਹ ਸਾਲਾਂ ਤੋਂ।
ਹੂੰ
ਇੱਥੇ ਸਾਡੀਆਂ ਦੋ ਬੱਚੀਆਂ, ਜਿਹੜੀ ਇੱਕ ਬੱਚੀ ਤਾਂ ਪਹਿਲੀ ਬੱਚੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਈ ਹੈ ਜੋਗੀਨਾਥਾਂ ਦੀ ਹੁਣ ਤੱਕ ਦੇ ਇਤਿਹਾਸ ਦੇ ਵਿੱਚ।
ਹੂੰ ਹੂੰ
ਇੱਕ ਬੱਚੀ ਨੇ ਇੰਡੀਆ ਲੈਵਲ ਤੇ ਉੱਤੇ ਕਿੱਕ ਬਾਕਸਿੰਗ ਦੇ ਵਿੱਚੋਂ ਸਿਲਵਰ ਮੈਡਲ ਜਿੱਤਿਆ, ਜਿਹਨੂੰ ਡੀਸੀ ਸਾਹਿਬ ਨੇ ਇੱਥੇ ਸਨਮਾਨਿਤ ਵੀ ਕੀਤਾ ਗਾ।
ਹੂੰ
ਇੱਥੇ ਜਿਵੇਂ ਪਹਿਲਾਂ ਬਾਈ ਜੀ ਦੱਸ ਕੇ ਹਟੇ ਨੇ ਜੀ, ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਰਾਮ ਤੀਰਥ ਮੰਨਾ ਜੀ ਨੇ ਸਾਡੇ ਨਾਲ ਵੀ, ਅਸੀਂ ਖੁਦ ਵੀ ਮੈਂ ਇਹਨੂੰ ਇਹ ਉਹਨਾਂ ਨੇ ਕਹੀ ਗੱਲ ਕਿ ਇਹਨਾਂ ਨੂੰ ਅਸੀਂ ਜਦੋਂ ਬਦਲਾਂਗੇ ਦੋ ਕਿੱਲੇ ਇਹਨਾਂ ਨੂੰ ਲੈ ਕੇ ਦਈਏ ਜਾਂ ਬਦਲਵਾਂ ਪ੍ਰਬੰਧ ਕਰਕੇ ਫੇਰ ਹੀ ਅਸੀਂ ਇਹਨਾਂ ਨੂੰ ਉਠਾਵਾਂਗੇ। ਸਾਡੇ ਨਾਲ ਧੋਖਾ ਕਰਕੇ ਇੱਥੇ ਕੱਲ ਇਹਨਾਂ ਤੇ ਵਿਚਾਰਿਆਂ ਤੇ ਕਟਾਪਾ ਚਾੜਿਆਗਾ। ਸਾਡੇ ਜਿਹੜੇ ਪੜ੍ਹਨ ਵਾਲੇ ਬੱਚੇ ਤੇ ਧੀਆਂ ਰੋਂਦੀਆਂ ਨੇ ਬਾਈ ਜੀ, ਮੈਨੂੰ ਤਾਂ ਦੁੱਖ ਇਸ ਗੱਲ ਦਾ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਅਪੀਲ ਕਰਦਾ ਬਾਈ, ਤੁਸੀਂ ਮੇਰੇ ਕੱਪੜੇ ਪਾ ਕੇ ਕਮੇਡੀ ਕਰਦੇ ਰਹੇ ਹੋ ਔਰ ਤੁਸੀਂ ਇਹਨਾਂ ਬੱਚਿਆਂ ਦੇ ਉੱਤੇ ਕਹਿ ਕੇ ਗੁਰਦਾਸ ਮਾਨ ਸਾਹਿਬ ਨੂੰ ਗੀਤ ਵੀ ਗਵਾਇਆ ਸੀਗਾ। ਅੱਜ ਬਰਨਾਲੇ ਦੇ ਜਿਹੜੇ ਤੁਹਾਡੀ ਪਾਰਟੀ ਦੇ ਆਗੂ ਨੇ ਉਹਨਾਂ ਲਹੂ ਲਹਾਨ ਕਰ ਰਹੇ ਨੇ ਇਹਨਾਂ ਜੋਗੀਨਾਥਾਂ ਸਪੇਰਿਆਂ ਨੂੰ ਕੁੱਟ ਕੇ ਵਿਚਾਰਿਆਂ ਨੂੰ ਇਹਨਾਂ ਦੀਆਂ ਝੁੱਗੀਆਂ ਢਾਤੀਆਂ। ਔਰ ਮੈਂ ਇਹ ਕਹਿਣਾ ਕਿ ਇਸ ਗੱਲ ਤੇ ਵੀ ਧਿਆਨ ਦਿੱਤਾ ਜਾਵੇ, ਜਦ ਕਿ ਭਾਰਤੀ ਸੰਵਿਧਾਨ ਦੇ ਮੁਤਾਬਕ ਮਨੁੱਖੀ ਅਧਿਕਾਰਾਂ ਦੀ ਜਿਹੜੀ ਰੱਖਿਆ ਉਹਦੇ 'ਚ ਇਹ ਆਉਂਦਾ ਗਾ ਦਰਜਾ ਕਿ ਜਦੋਂ ਵੀ ਕੋਈ ਬੰਦਾ ਝੁੱਗੀ ਆ ਪਾ ਕੇ ਰਹਿੰਦਾ, ਉਹਦੇ ਜੇ ਉਹਨੂੰ ਠਾਲਣਾ ਤਾਂ ਉਹਦਾ ਬਦਲਵਾਂ ਪ੍ਰਬੰਧ ਕੀਤਾ ਜਾਵੇ, ਇਹ ਭਾਰਤੀ ਸੰਵਿਧਾਨ ਦੇ ਵਿੱਚ ਦਰਜ ਆ। ਪਰ ਇੱਥੋਂ ਦੀ ਅਫਸਰਸ਼ਾਹੀ ਨੇ ਔਰ ਇੱਥੋਂ ਦੇ ਜਿਹੜੇ ਲੀਡਰ ਨੇਗੇ ਉਹਨਾਂ ਬੰਦਿਆਂ ਨੇ ਆਪਦੀ ਹਉਮੈ ਨੂੰ ਪੱਠੇ ਪਾਉਂਦਿਆਂ ਕੱਲ ਬੇਕਿਰਕੀ ਨਾਲ ਇਹਨਾਂ ਦੀਆਂ ਝੁੱਗੀਆਂ ਢਾਹ ਦਿੱਤੀਆਂ ਔਰ ਬੁਰੀ ਤਰ੍ਹਾਂ ਇਹਨਾਂ ਦੀ ਕੁੱਟਮਾਰ ਕੀਤੀ ਆ। ਔਰ ਮੈਂ ਸਮਝਦਾ, ਮੈਂ ਮਾਣਯੋਗ ਕੋਰਟ ਨੂੰ ਵੀ ਬੇਨਤੀ ਕਰਦਾ ਵੀ ਉਹ ਇਸ ਗੱਲ ਦਾ ਨੋਟਿਸ ਲੈ ਕੇ ਇਹਨਾਂ ਜਿਹੜੇ ਵੀ ਅਧਿਕਾਰੀਆਂ ਨੇ ਇੱਥੇ ਕਾਰਵਾਈ ਕੀਤੀ ਆ ਉਹਨਾਂ ਨੂੰ ਸਜ਼ਾਵਾਂ ਬਣਦੀਆਂ ਨੇਗੀਆਂ, ਉਲਟ ਇਹ ਉਹਨਾਂ ਤੇ ਕਾਰਵਾਈ ਕਰਨੀ ਬਣਦੀ ਆ, ਕਿਉਂਕਿ ਇਹ ਝੁੱਗੀਆਂ ਇਹਨਾਂ ਦੇ ਘਰ ਨੇ। ਔਰ ਸਾਡੀ ਬੱਚੀ ਦੇ ਜਿਹੜੇ ਮੈਡਲ ਨੇ ਬਾਈ ਜੀ, ਜੇਸੀਬੀ ਨੇ ਜਿਹੜੀ ਕੁੜੀ ਨੈਸ਼ਨਲ ਲੈਵਲ ਦੇ ਮੈਡਲ ਜਿੱਤ ਕੇ ਲਿਆਈ ਹੈ ਪੂਜਾ ਬੱਚੀ, ਜਿਹਨੂੰ ਸਾਰੇ ਜ਼ਿਲ੍ਹਾ ਜਿੱਦੇ ਜਿੱਤ ਕੇ ਆਈ ਆ ਉੱਥੇ ਮਾਣ ਆ, ਉਹ ਝੁੱਗੀ ਤੀ ਬਾਈ ਜੀ ਸਾਹਮਣੇ ਤੋੜ ਕੇ ਇਹਨਾਂ ਨੇ ਚਕਨਾਚੂਰ ਕਰਤੀ। ਉਸ ਧੀ ਤੇ ਵੀ ਇਹਨਾਂ ਨੇ ਤਰਸ ਨਹੀਂ ਕੀਤਾ। ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਕਿ ਬਾਈ ਜੀ ਅੱਜ ਜੇ ਇਹਨਾਂ ਦੀਆਂ ਬੱਚੀਆਂ ਰੋਂਦੀਆਂ ਨੇ, ਮੈਂ ਕਹਿਣਾ ਅੱਜ ਤੁਹਾਡੀ ਆਤਮਾ ਤੇ ਭਾਰ ਪਊਗਾ। ਅਫਸਰੋ, ਉਹ ਸਾਰੇ ਵੀਰੋ, ਇਹਨਾਂ ਧੀਆਂ ਤੇ ਤਰਸ ਕਰੋ, ਥੋੜਾ ਜਿਹਾ ਤਰਸ ਕਰੋ। ਸੋ ਮੈਂ ਇਹੀ ਅਪੀਲ ਕਰਦਾ ਐਜ ਸਮਾਜ ਸੇਵੀ, ਕਿਉਂਕਿ ਅਸੀਂ ਚਾਰ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਇੱਥੇ ਇੱਥੋਂ ਤੱਕ ਵੀ ਬਾਈ ਜਿਹੜੇ ਬੰਦੇ ਇਹਨਾਂ ਦੇ ਨਸ਼ਾ ਕਰਦੇ ਸੀਗੇ ਜਾਂ ਨਸ਼ਾ ਇੱਥੇ ਈਵਨ ਦੋ ਤਿੰਨ ਬੰਦੇ ਬਾਹਰੋਂ ਆ ਕੇ ਨਸ਼ਾ ਬਾਈ ਜੀ ਬ- ਕਰਨ ਲੱਗੇ ਸੀਗੇ। ਇਹਨਾਂ ਨੇ ਖੁਦ ਫੜਾਏ ਨੇ ਜੀ ਉਹ ਬੰਦੇ। ਸਾਡੇ ਬੰਦੇ ਮਿਹਨਤ ਮਿਹਨਤ ਕਰਕੇ ਇਹ ਵਿਚਾਰੇ ਰੋਟੀ ਖਾਂਦੇ ਆ ਔਰ ਇਹਨਾਂ ਦੀਆਂ ਧੀਆਂ ਪੜ੍ਹਦੀਆਂ ਨੇ, ਬੱਚੇ ਪੜ੍ਹਦੇ ਆ। ਇਹਨਾਂ ਨੇ ਜ਼ੁਲਮ ਕੀਤਾ। ਸੋ ਇਹ ਮੈਨੂੰ ਲੱਗਦਾ ਪਰਮਾਤਮਾ ਇਹਨਾਂ ਨੂੰ ਜ਼ਰੂਰ ਕਿਤੇ ਇਹਨਾਂ ਦੀਆਂ ਆਤਮਾਵਾਂ ਤੇ ਭਾਰ ਪਾਵੇ, ਇਹਨਾਂ ਨੂੰ ਰਾਤਾਂ ਨੂੰ ਨੀਂਦ ਨਾ ਆਵੇ। ਬਾਈ ਜੀ, ਅਸੀਂ ਇਸ ਗੱਲ ਦਾ ਦੁੱਖ ਮਹਿਸੂਸ ਕਰਦੇ ਹਾਂ।